ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਮਿਸ਼ਰੀ ਵਾਲੇ ਦੇ ਵਿੱਚ। ਤੇ ਮਿਸ਼ਰੀ ਵਾਲਾ ਪਿੰਡ ਆ ਜਿਹੜਾ ਮਿੱਤਰੋ ਜਾਣਿਆ ਪਹਿਚਾਣਿਆ ਪਿੰਡ ਆ ਤੇ ਵੱਡਾ ਨਾਮ ਆ ਪਿੰਡ ਦਾ ਮਿਊਜ਼ਿਕ ਇੰਡਸਟਰੀ ਦੇ ਵਿੱਚ, ਸੰਧੂ ਸਰਜੀਤ ਦਾ ਇਹ ਪਿੰਡ ਆ ਮਿੱਤਰੋ। ਅੱਜ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਇਸ ਵੀਰ ਦਾ ਨਾਮ ਜੱਗਾ ਤੇ ਵਪਾਰ ਦਾ ਬਾਈ ਦਾ ਕੰਮ ਆ। ਅੱਜ ਤੁਹਾਡੇ ਲਈ ਚਾਰ ਗਾਵਾਂ ਲੈ ਕੇ ਹਾਜ਼ਰ ਹੋਏ ਆ। ਚਾਰਾਂ ਗਾਵਾਂ ਦੇ ਵਿੱਚੋਂ ਤਿੰਨ ਗਾਵਾਂ ਸੂਈਆਂ ਹੋਣਗੀਆਂ ਤੇ ਇੱਕ ਜਰਸੀ ਗਾਂ ਤੋਕੜ ਹੋਊਗੀ ਮਿੱਤਰੋ। ਸੋਹਣੇ ਫੇਸ ਕੁਆਲਿਟੀ ਦੀਆਂ, ਸੋਹਣੇ ਅਡਰ ਦੀਆਂ, ਜਿੰਨੇ ਕੁ ਹੋਣਗੇ ਅੰਗ ਭਾਅ ਸਾਰੇ ਗੱਲਬਾਤ ਕਰਦੇ ਆਪਾਂ। ਜੱਗੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੀਰੇ?
ਵਧੀਆ ਵੀਰੇ, ਬਹੁਤ ਵਧੀਆ, ਠੀਕ ਠਾਕ।
ਸਿਹਤਾਂ, ਘਰ ਪਰਿਵਾਰ ਬਾਈ ਠੀਕ ਆ? ਅੱਛਾ ਜੱਗੇ ਬਾਈ, ਅੱਜ ਜਾਨਵਰ ਹੈਗੇ ਆਪਣੇ ਕੋਲ ਚਾਰ ਹਨਾ।
ਚਾਰ ਜੀ,
ਸ਼ੁਰੂਆਤ ਕਰਾਂਗੇ ਆਪਾਂ ਪਹਿਲੀ ਗਾਂ ਤੋਂ, ਵੱਡੀ ਤੋਂ।
ਵੱਡੀ ਗੱਲ।
ਉਹਨੂੰ ਦੱਸ ਵੀ ਕੀ ਡਿਟੇਲ, ਇੱਥੇ ਹੀ ਖੜ ਕੇ ਦੱਸ ਪਹਿਲਾਂ ਮੈਨੂੰ।
ਉਹ ਦੂਜਾ ਸੂਆ ਬਾਈ, 18 ਲੀਟਰ ਦੁੱਧ ਤਿਆਰ ਆ, 15-16 ਦਿਨਾਂ ਦੀ ਸੂਈ, ਬੱਚਾ ਮਗਰ।
ਠੀਕ। ਬੱਚਾ ਕਿਹੜਾ ਆ ਗਿਆ ਵੀਰੇ?
ਉਹ ਪਹਿਲੇ ਨੰਬਰ ਵਾਲਾ ਛਿੱਕਲੀ ਪਈ।
ਪਹਿਲੇ ਨੰਬਰ ਪਰਲਾ, ਠੀਕ ਆ।
ਹਾਂਜੀ,
ਉਹਦੇ ਛਿਕਲੀ ਬੰਨੇ ਦੇ ਵੀ ਚੜਾਈ ਬੈਠਾ।
ਉਹ ਹੁਣੇ ਬਾਹਰ ਕੱਢਿਆ, ਅੱਗੇ ਸੀਗਾ ਬੱਚਾ ਉਹਦੇ
ਮੈਂ ਇਹ ਇੱਥੇ ਵੀ ਦੁੱਧ ਆ ਜਾਂਦਾ ਉੱਡ ਉੱਡ ਕੇ ਗਾਂ ਦੇ ਵੱਲੋਂ।
ਲਾਈ ਨਹੀਂ ਚੇਤਾ। ਨਹੀਂ, ਉਹ ਚੇਤਾ ਹੀ ਨਹੀਂ ਆਇਆ।
ਠੀਕ ਆ। ਅੱਛਾ ਜੱਗੇ ਬਾਈ, ਚਵਾਈ ਚਵਾਈ ਕਿਵੇਂ ਆ?
ਬਹੁਤ ਇੱਕ ਨੰਬਰ।
ਠੀਕ ਆ। ਤੇ ਦੁੱਧ 18 ਕੰਡੇ ਲਾਉਣ ਕੋਈ ਵੀ ਚੋ ਸਕਦਾ।
ਹਾਂ, ਕੱਢੇ ਨਾਲ ਦੋ ਟਾਈਮ ਚੋ ਕੇ ਆਪਦੀ ਲਈ ਜਾਵੇ।
ਠੀਕ ਆ। ਰੇਟ ਬਾਈ?
65,000 ਰੁਪਏ।
ਜ਼ਿਆਦਾ ਯਾਰ।
ਨਹੀਂ ਜ਼ਿਆਦਾ, ਗਾਂ ਵੀ ਵੇਖ ਕਿੱਡੀ ਆ,
ਨਹੀਂ ਯਾਰ, ਜਿੰਨੀ ਵੇਲ ਆ ਗੁੱਟੀਆਂ ਚ ਮੋੜ ਕੇ ਵੇਖ ਲਾਂਗੇ ਵੀ 100 ਦਸਾਂ ਦਸਾਂ ਵਾਲੀਆਂ ਜਿੰਨੀਆਂ ਪੂਰੀਆਂ ਆ ਗਈਆਂ ਉਹਨੇ ਗਿਣ ਲਾਂਗੇ ਹਨਾ ਬਾਈ।
ਬਹੁਤ ਆ ਜਾਣਗੀ 10 ਠੀਕ ਆ ਫਿਰ।
ਦਸਾਂ ਦਸਾਂ ਵਾਲੀਆਂ, ਹਾਂ 100 100 ਵਾਲੀਆਂ ਤਾਂ ਮੈਨੂੰ ਵੀ ਪਤਾ। ਤਾਂ ਵੀ ਹਾਸੇ ਨਾਲ ਹਾਸਾ ਰਹਿ ਗਿਆ। ਕਿੰਨੇ ਦੀ ਦੇਣ ਲੈਣਾ
65 ਹੀ ਆ, ਬਹੁਤ ਚੰਗੀ ਵੈੜ ਆ। ਦੁੱਧ 22-23 ਕਿਲੋ ਦੇਣਾ ਵੈੜ ਨੇ,
ਮੇਰੇ ਵੀਰਾ ਬਣ ਕੇ, ਹਾਂ ਨਾ ਰੱਸਾ ਫੜਾਉਣ ਵਾਲੀ ਗੱਲ ਦਾ 60 ਦੀ ਝਾਕ ਕਰਦਾ ਵੱਟਿਆ ਜਾਵੇ, ਮੈਂ ਵੀ ਉਸੇ ਗੜੇ ਚ।
63 ਦੀ ਦੇ ਦਾਂਗੇ।
ਚੱਲ ਤੋਰ ਮਲੇ ਕੱਢ ਬਾਹਰ। ਲੈ ਮਿੱਤਰੋ, ਦੂਜਾ ਸੂਆ, 18 ਕਿਲੋ ਦੁੱਧ ਕੰਡੇ ਲਾਉਣ ਵਾਲਾ ਹਾਜ਼ਰ ਆ। ਵੱਛਾ ਮਗਰ ਵੀਰੇ ਹਨਾ।
ਹਾਂ ਬੱਚਾ ਜੀ
ਸੂਆ ਕਿੰਨੇ ਦਿਨਾਂ ਦਾ ਹੋਊਗਾ ਬਾਈ?
ਬਈ 15 ਤੋਂ 20 ਦਿਨਾਂ ਦਾ।
15 ਤੋਂ 20 ਦਿਨਾਂ ਦਾ। ਲੈ ਗਈ ਮਿੱਤਰੋ, ਵੱਡੀ ਵੱਡੀ ਬਹੁਤ ਆ ਵੈੜ। ਕਹਿਣ ਤੋਂ ਭਾਵ ਇਹ ਆ ਵੀ ਫਾਰਮ ਵਾਲੇ ਵੀ ਜਿਹੜੇ ਭਰਾ ਫਾਰਮਾਂ ਵਿੱਚ ਰੱਖਦੇ ਆ ਗਾਈਆਂ, ਉਹਨਾਂ ਦੇ ਕੰਮ ਦੀ ਆ। ਜੇ ਤਾਂ ਤੁਸੀਂ ਟਿਕਾਣੇ ਦੀ ਇਹਨੂੰ ਫੀਡ ਵਗੈਰਾ ਪਾ ਲਈ, ਟਿਕਾਣੇ ਦਾ ਇਹਨੂੰ ਮੰਨ ਲਓ ਰਾਸ਼ਨ ਪਾਣੀ ਦੇਤਾ, ਟਿਕਾਣੇ ਦੀ ਆਕਸੀਜਨ ਹਵਾ ਦੇਤੀ, ਤਾਂ ਇਹਨੂੰ 25 ਕਿਲੋ ਦੁੱਧ ਵੀ ਕੁਛ ਨਹੀਂ ਕਹਿੰਦਾ ਗਾਂ ਨੂੰ, ਕਿਉਂਕਿ ਜਿੱਡੀ ਗਾਂ ਵਾ। ਕਿਉਂਕਿ ਮੈਂ ਵੇਲ ਦੇ ਪੱਖ ਨੂੰ ਜਾਂਦੇ ਆ ਤਾਂ ਆਪਾਂ ਬਹੁਤ ਆ ਕੱਦ ਬਹੁਤ ਆ, ਉੱਚੀ ਲੰਮੀ, ਹੱਡਾਂ ਪੈਰਾਂ ਦੀ ਥਣ ਬਹੁਤ ਚੰਗਾ ਵਾ ਮਿੱਤਰੋ। ਫਿਰ ਨਹੀਂ ਚੰਗੀ ਆ ਬਾਈ, ਮਤਲਬ ਓਕੇ ਆ।
ਸੀਲ ਠੰਡੀ ਬਹੁਤ ਆ, ਆਹੀਂ ਬਹਿ ਜਾਓ ਜਿਵੇਂ ਮਰਜ਼ੀ ਬਸ।
ਜਾਤ ਬਰੀਡ ਮੂੰਹ ਵਾਲੇ ਪਾਸੇ ਨੂੰ ਕਰੀ ਪੁੱਤ ਇਹਦੇ ਕੈਮਰਾ ਕਰਾਂ ਦੀ ਫੇਸ ਕੁਆਲਿਟੀ ਬਹੁਤ ਚੰਗੀ ਆ, ਜਾਤ ਬਰੀਡ ਮਤਲਬ ਕਹਿਣ ਤੋਂ ਭਾਵ ਇਹੋ ਜਿਹੀ ਗਾਂ ਆਪਾਂ 45 ਪੰਜਾਹ ਨੂੰ ਤੋਕੜ ਗੱਭਣ ਕਰਕੇ ਵੀ ਵੇਚ ਲੈਂਦੇ ਆ ਮਿੱਤਰੋ। ਤੇ 60 ਦੀ ਝਾਕ ਕਰਦਾ ਵਾ ਤੇ ਬਾਕੀ ਹੁਣ ਇੰਨੇ ਕੁ ਦਾ ਰੱਸਾ ਫੜਾ ਹੀ ਦਊਗਾ, ਕਹਿੰਦਾ ਨੀਗਾ, ਹੱਸਦਾ ਵਾ, ਕਿਉਂਕਿ ਜਦੋਂ ਮੇਰੇ ਸਾਈ ਹੁੰਦੀ 500 ਹੱਥ ਇਹਨੇ ਫੜ ਲੈਣੀ ਸੀ ਉਹਨੂੰ, ਇਹਨੇ ਜੇਬ 'ਚ ਹੋਣੀ ਸੀ। ਅੱਛਾ ਵੀਰੇ, 2 ਨੰਬਰ ਤੇ ਗਾਂ ਜਿਹੜੀ
ਇਹ ਵੀਰੇ ਤੀਜਾ ਸੂਆ ਸੂਈ ਆ ਜੀ, ਸੂਈ ਨੂੰ 6-7 ਦਿਨ ਹੋਏ ਆ। ਆ ਵਿਚਾਲੜਾ ਬੱਚਾ ਇਹਦਾ।
ਬੱਚਾ ਕਿਹੜਾ ਆ ਗਿਆ ਵੀਰੇ? ਲਾਲ ਡੱਬਾ ਵੱਛਾ ਹੀ ਇਹਦੇ ਮਗਰ ਵੀ।
ਹਾਂਜੀ ਹਾਂ, ਬੱਚਾ ਹੀ ਇਹਦੇ ਮਗਰ।
ਠੀਕ ਆ ਵੀਰੇ, ਦੁੱਧ ਕਿੰਨਾ ਤਿਆਰ ਆ ਬਾਈ?
ਹੁਣ 13 ਲੀਟਰ ਹੈਗਾ ਬਾਈ।
ਠੀਕ ਆ, ਚਵਾਈ ਦੀ ਕਿਵੇਂ ਆ ਬਾਈ?
ਬਹੁਤ ਚੰਗੀ ਚਵਾ ਚੂ।
ਠੰਡੀ ਆ ਪੂਰੀ?
ਹਾਂ ਪੂਰੀ।
ਓਕੇ। ਅੱਛਾ, ਇਹਦਾ ਰੇਟ ਬਾਈ?
ਇਹਦਾ 46,000।
46 ਆ। ਇਹਦੀ ਕਿੰਨੇ ਦੀ ਚਾਹ ਕਰਦਾ?
ਮੈਂ ਇਹਦੇ ਜ਼ਮਾਨਤਾ ਨਹੀਂ ਹੋਣਾ।
ਮੈਂ ਤਾਂ ਜੋੜੇ ਦਾ ਲੱਖ ਪੂਰਾ ਕਰਦੀ ਆ, ਖਾਂ ਨਿਬੇੜ ਕੰਮ ਹੈ।
ਨਹੀਂ ਨਹੀਂ, ਰਗੜਾ ਲੱਗਦਾ, ਰਗੜਾ ਲੱਗਦਾ।
ਉਹ ਨਹੀਂ ਲੱਗਦਾ ਕੋਈ ਨਹੀਂ ਹੁੰਦਾ।
ਉਹ ਨਹੀਂ ਦਿੰਦਾ, ਵੱਛੀ ਬਹੁਤ ਚੰਗੀ ਆ।
ਉਹ ਭਰਾਵਾ ਇੱਕੇ ਟੈਂਪੂ ਤੇ ਚੜਾ ਕੇ ਲੈ ਜੂਗਾ ਜੀ।
ਉਹ ਨਹੀਂ ਦਿੰਦਾ ਕੋਈ ਗੁਰੂ, ਬਾਹਰੋਂ ਵੱਛੀ ਬਹੁਤ ਚੰਗੀ ਆ।
ਫੇਰ ਕਿੰਨੇ ਦੀ ਯਾਰ? ਹਾਂ ਨਾ ਦੱਸ।
ਇਹ 45 ਦੀ ਦੇ ਦਾਂਗੇ ਯਾਰ।
ਉੱਥੇ ਦੀ ਆਉਣਾ ਇਹਦੇ ਤੇ ਵੀ, ਜਦੋਂ ਜੋੜਾ ਲੈਣ ਲੱਗਿਆ ਦੇ ਹੀ ਦੇਂਗਾ ਤੂੰ, ਮੈਨੂੰ ਪਤਾ। ਕੋਈ ਨਹੀਂ ਕਰਦਾ, ਜਦੋਂ ਬੰਦਾ ਹੱਸਣ ਲੱਗ ਜੇ ਉਦੋਂ ਸਮਝਦਾ ਸੌਦਾ ਹੁੰਦਾ ਹੁੰਦਾ। ਆਹ ਵੇਖ ਲਓ ਮਿੱਤਰੋ,
ਅਸਾਂ ਤਾਂ ਤੂੰ ਵੈਸੇ ਦਿੰਦਾ।
13 ਕਿਲੋ ਦੁੱਧ ਤਿਆਰ। ਸੂਆ ਵੀਰੇ ਜੱਗੇ ਬਾਈ ਕਿੰਨਵਾਂ ਹੋਊਗੀ ਇਹ?
ਤੀਜਾ ਬਾਈ, ਤੀਜਾ।
ਠੀਕ ਆ, ਰਿੰਗ ਬੰਦ ਕਰਦੀ ਮੇਰਾ ਬਾਈ।
ਹਜੇ 1:30 ਵਜਿਆ, ਵੇਖ ਲਾ।
ਟਾਈਮ ਦਿਖਾਈ ਦਿੰਨੇ ਆਪਾਂ ਵਿੱਚ, ਵਿਖਾ ਦੀ ਪੁੱਤ ਟਾਈਮ ਲੈ। ਹਜੇ ਵਾਕਈ ਚਵਾਈ ਦੇ ਵਿੱਚ 4-5 ਘੰਟੇ ਬਾਕੀ ਆ, ਉਸ ਹਿਸਾਬ ਤੇ ਜੱਜਮੈਂਟ ਕਰਿਓ ਮਿੱਤਰੋ ਇਹਦੀ ਕਰਮਾਂ ਵਾਲੀ ਦੀ। ਤੇ ਥੱਲੋਂ ਖਿੜਦੇ ਖੜਾਉਂਦੀ ਨੇ ਪੂਰਾ ਰੰਗ ਬੰਨ ਜਾਣਾ ਹਨਾ।
ਚਵਾ ਬਹੁਤ ਚੰਗਾ ਲੱਗਾ ਬਾਈ ਇਹਨੂੰ।
ਅੱਛਾ, ਬੱਚਾ ਵੀ ਆ, ਮੰਨ ਲਾ ਵੀਰੇ ਦੁੱਧ ਖਾ ਪੀ ਕੇ ਫਿਰ 15 ਕਿਲੋ ਤਾਂ ਦੇਈ ਜਾਊਗੀ।
ਹਾਂ 15 ਦਾ ਮੌਜ ਨਾ ਦਊਗੀ ਬਾਈ।
ਚਵਾ ਚੂ ਚੰਗਾ ਹੈ।
ਬਹੁਤ ਚੰਗਾ ਚਵਾ, ਦੋਵੇਂ ਪਾਸੇ ਬਹਿ ਕੇ ਚੋਲੇ ਦੀ ਆ।
ਠੀਕ ਆ, ਹੁਣ 45 ਦੀ ਦੇਣੀ ਆ ਕਿ ਕਰਦੇ ਆ ਲੱਖ ਦਾ ਜੋੜਾ ਪੂਰਾ ਹੈ?
ਹਾਂ 45। ਨਹੀਂ ਲੱਖ ਦਾ ਨਹੀਂ ਹੋਣਾ ਬਾਈ, ਲੱਖ ਦਾ ਨਹੀਂ।
ਛੋੜ ਕਰਦੀ ਜਿੰਨੀ ਕਰਨੀ, 1000 ਕਰਨੀ, 2000 ਕਰਨੀ, ਉਹ ਤੇਰੀ ਇੱਛਾ ਹੋਊਗੀ ਹੈ।
ਨਹੀਂ ਕੋਈ ਨਹੀਂ,
ਦੱਸ ਫਿਰ, ਹਾਂ ਨਾ ਦੱਸ ਮੇਰਾ ਜੱਗੇ ਬਾਈ।
1.6 ਦਾ ਦੇ ਦਾਂਗੇ ਯਾਰ।
1.6 ਦਾ ਫਿਰ ਉੱਥੇ 46 ਤੇ ਤਾਂ ਫਿਰ ਆ ਗਿਆ, ਫਿਰ ਕੀ ਰਹਿ ਗਿਆ ਕੱਢਣ ਪਾਉਣ ਨੂੰ ਹੈ? ਚੱਲ ਕੋਈ ਨਹੀਂ, ਕਰ ਲਿਓ ਆਪੇ ਭਰਾਵੋ ਜਿਨ੍ਹਾਂ ਨੇ ਲੈਣੀ ਆ। ਅੱਛਾ ਵੀਰੇ, ਆਹ ਲਾਲ ਰੰਗ ਦੀ ਗਾਂ ਦਾ ਦੱਸੀ।
ਇਹ ਵੀ ਤੀਜਾ ਸੂਈ ਆ ਜੀ, 10 ਕਿਲੋ ਦੁੱਧ ਆ, ਵੱਛੀ ਮਗਰ, 7-8 ਦਿਨਾਂ ਦੀ ਸੂਈ ਆ।
ਅੱਛਾ, ਇਹਦੇ ਮਗਰ ਵੱਛੀ, ਵੱਛੀ ਆ ਗਈ ਇਹਦੇ ਮਗਰ ਵੀ।
ਹਾਂ ਇਹਦੇ ਮਗਰ ਵੱਛੀ ਆ।
ਵੱਛੀ ਤੇਰੇ ਵਾਂਗੂ ਸੋਹਣੀ ਸੁਨੱਖੀ ਹੈ ਨਾ। ਤੇ ਇਹ ਜੱਗੇ ਇਹਦੇ ਤੇ 10 ਕਿਲੋ ਦੁੱਧ, ਚਵਾਈ ਚੂਈ ਦੀ ਜੱਗੇ ਠੰਡੀ ਆ ਪੂਰੀ ਬਾਈ?
ਹਾਂ ਪੂਰੀ ਇੱਕ ਨੰਬਰ ਚਵਾਈ ਚੋਂ। ਹਾਂ ਪੂਰੀ ਠੰਡੀ, ਜਿਵੇਂ ਮਰਜ਼ੀ ਬਹਿ ਜਾ।
ਠੀਕ ਆ। ਸੂਆ ਕਿੰਨਵਾਂ ਵਾ ਜੱਗੇ ਵੀਰੇ?
ਤੀਜਾ ਹੀ ਆ ਇਹ ਵੀ
ਤੀਜਾ ਹੀ ਆ। ਇਹ ਕਿੰਨੇ ਦੀ ਦੇ ਦਈਏ ਬਾਈ?
ਬਾਈ। ਮੁੱਲ 35 33,000 ਦੀ ਦੇ ਦਾਂਗੇ।
ਠੀਕ ਆ, ਬਸ ਇੱਥੇ 30 ਕੁ ਦੀ ਇਹਦੀ ਝਾਕ ਕਰਦਾ ਵੀ ਇੱਕ 30 ਜੇ ਬਸ ਤਿੰਨੇ ਕੋ ਚੜ ਜਾਣ ਟੈਂਪੂ ਤੇ ਚੜਾਉਣ ਨੂੰ ਫਿਰਦਾ ਤੂੰ।
ਇਹ ਕਹਿੰਦਾ ਤੂੰ ਪਹਿਲਾਂ ਬਾਈ ਮਾਰ ਦੇਣਾ।
ਠੀਕ ਆ ਬਾਈ, ਲੈ ਵੀ ਮਿੱਤਰੋ, ਠੀਕ ਆ, ਦੁੱਧ ਪੀਣ ਵਾਲੇ ਨੂੰ ਮਾੜੀ ਵੀ ਨਹੀਂ ਹਨਾ। ਜੇ ਮੱਝਾਂ ਮੁੱਝਾਂ ਤੋਕੜਾਂ ਮਿੱਤਰੋ ਵੀ ਗੱਬਣ ਗੁੰਬਣ ਡਰਾਈ ਤੇ ਲੱਗੀਆਂ ਹੋਈਆਂ ਤੇ ਫਿਰ ਉਹਦੇ ਲਈ ਇਹ ਸੌਦਾ ਲਾਹੇਵੰਦ ਆ।
ਦੁੱਧ ਦੇ ਦੂ 12 ਕਿਲੋ ਦਾ
ਜੇ ਤਾਂ ਘਰੇ ਕਿਸੇ ਨੇ ਮਤਲਬ ਨਾਰਮਲ ਦੁੱਧ ਪੀਣ ਨੂੰ ਦੁੱਧ ਫੈਟ ਵਾਲਾ ਹੋਊਗਾ ਹਨਾ ਜੱਗੇ।
ਦੁੱਧ। ਵਧੀਆ ਬਾਈ, ਦੁੱਧ ਵੱਧ ਵੀ ਜਾਊਗੀ, ਹਜੇ ਤਾਂ ਸੂਈ ਨੂੰ ਵੀ 6-7 ਦਿਨ ਹੀ ਹੋਏ ਆ।
ਬਾਜੂਗੀ। ਇੱਕ ਗੱਲ ਹੋਰ, ਮਲਾਈਆਂ ਕਿੰਨੀਆਂ ਆਉਂਦੀਆਂ ਨੇ ਦੁੱਧ ਤੇ ਗਿਣੀਆਂ ਹੀ?
ਨਹੀਂ ਆਪਾਂ ਨਹੀਂ ਕੱਢੀਆਂ ਮਲਾਈਆਂ ਕਦੇ, ਮਲਾਈਆਂ ਅਗਲਾ ਹੀ ਕੱਢੂਗਾ ਜਾ ਕੇ।
ਠੀਕ ਠੀਕ ਹੈ, ਠੀਕ ਹੈ ਵੀਰੇ। ਅੱਛਾ, ਇਹ ਹੋ ਗਿਆ ਤਿੰਨ ਹੈ। ਇੱਕ ਆ ਵੈੜ ਜਰਸੀ ਬਈ ਤੋਕੜ, ਇਹ ਇਹਦਾ ਕੀ ਡਿਮਾਂਡ ਆ, ਕੀ ਦੁੱਧ ਦਾ ਕੀ ਡਿਟੇਲ ਆ?
ਹਾਂਜੀ ਬਾਈ, ਦੁੱਧ ਇਹਦੇ ਥੱਲੇ ਸੀਗਾ 8 ਕਿਲੋ, ਇਹ ਆਪਣੇ ਕੋਲੇ ਆ ਕੇ ਹੀਟ ਕੱਢ ਗਈ, ਕੱਲ ਟੀਕਾ ਭਰਾਇਆ, ਹੁਣ 7 ਕਿਲੋ ਕੰਡੇ ਵਾਲਾ ਤਿਆਰ ਹੋਊਗਾ।
ਐਨ ਰੈਡੀ ਆ ਜਮਾ।
ਹਾਂ ਰੈਡੀ ਆ, ਟੀਕਾ 2 ਟਾਈਮ ਭਰਾਤਾ।
ਠੀਕ ਆ। ਤੇ ਚਵਾ ਚੂ ਕਿਵੇਂ ਲੱਗਾ ਵੀਰੇ?
ਬਹੁਤ ਵਧੀਆ ਠੰਡੀ ਸੀਲ, ਜਿਹੜਾ ਮਰਜ਼ੀ ਬਹਿ ਕੇ ਚੋਵੇ।
ਓਕੇ, ਠੀਕ ਆ। ਤੇ ਚਵਾਈ ਚਵਾਈ ਠੀਕ ਆ ਬਾਈ।
ਚਵਾਈ ਚੂਈ ਬਹੁਤ ਵਧੀਆ, ਇੱਕ ਨੰਬਰ, ਕੋਈ ਭੂਰ ਛਿੱਟਾ ਨਹੀਂ।
ਇਹਦਾ ਰੇਟ ਬਾਈ
ਰੇਟ ਇਹਦਾ ਭਲਾ 23,000 ਕਰਾ ਲਾ, 22,000 ਦੀ ਦੇ ਦਾਂਗੇ,
ਇਹਦੀ ਕਿ ਹਾਂ ਨਾ ਜੀ ਕਿੱਥੇ ਜੀ ਕਰਦਾ
21 ਦੀ ਦੇ ਦਾਂਗੇ।
ਉੱਥੇ ਹੀ ਤੂੰ ਫੇਰ ਇਹਦਾ ਵੀ ਤੂੰ ਪੂਰੇ ਕਰਦਾ ਵਟਣ ਵਾਲਾ ਕਾ ਇੱਥੇ ਹੀ ਰਹੀਦਾ ਇਹਨਾਂ ਦੀ।
ਉਹ ਵੱਛੀ ਬਹੁਤ ਚੰਗੀ ਆ, ਵੱਛੀਆਂ ਵਾਲੇ ਮੁੱਲ 'ਚ ਵਹਿੜ ਦੇਣ ਲੱਗਾ, ਨਾਲ ਦੁੱਧ ਵੀ ਆ।
ਹਾਂ, ਇਹ ਤਾਂ ਗੱਲ ਤੇਰੀ ਸਹੀ ਆ ਭਰਾ। ਲੇਵੇ ਲੂਵੇ ਵੱਲੋਂ ਚੰਗੀ ਥੱਲੋਂ ਬਣ ਜਾਂਦੀ ਚੰਗੀ ਸ਼ਾਮ ਤਾਈਂ।
ਇੰਨੇ ਦੀ ਵੱਛੀ ਨਹੀਂ ਦਿੰਦਾ ਕੋਈ। ਮਗਰ ਵੇਖ ਵੱਛੀ ਨੂੰ ਲੇਵਾ ਵੇਖ ਲੱਗਾ।
ਨਹੀਂ ਠੀਕ ਆ।
ਪੂਰੀ
ਸੂਈ ਨੂੰ ਕਿੰਨੇ ਕੁ ਟਾਈਮ ਕੋਈ ਹੋਇਆ, ਆਈਡੀਆ ਪਤਾ ਹੋਵੇ?
ਕਿਵੇਂ?
ਸੂਈ ਦਾ ਕੋਈ ਆਈਡੀਆ?
4 ਮਹੀਨੇ ਹੋਏ ਬਾਈ, ਉਹਨਾਂ ਦੇ ਘਰੇ ਵੱਛੀ ਹੈਗੀ ਆ, ਵਿਖਾ ਦਾਂਗੇ ਆਪਾਂ ਜੇ ਵੇਖਣੀ ਹੋਈ ਤਾਂ।
ਠੀਕ ਆ ਵੀਰੇ, ਠੀਕ ਆ ਬਾਈ। ਲੈ ਵੀ ਮਿੱਤਰੋ, 4 ਮਹੀਨੇ ਹੋਏ ਆ ਸੂਈ ਨੂੰ ਬਾਈਆਂ ਦਾ। ਨਹੀਂ ਠੀਕ ਆ, ਜਰਸੀ ਵੱਛੀ ਚੰਗੀ ਆ ਤੇਰੀ ਆ। ਇਹਦਾ ਬਾਈ ਦਾ ਰੇਟ ਹੈਗਾ ਜਿਹੜਾ ਉਹ 23,000 ਰੁਪਈਆ, 21,000 ਦੀ ਬਾਈ ਆਂਦਾ ਵੀ ਰੱਸਾ ਫੜਾ ਦੂ, ਕਿਉਂਕਿ ਇਹਦੇ ਵਿੱਚੋਂ ਨਹੀਂ ਮੈਂ ਬਾਹਲਾ ਕਹਿਣਾ।
ਆਈ ਇਹਦੇ ਥੱਲੇ ਬਾਈ।
ਜੇ ਆਪਾਂ ਅਸਰ ਵੱਛੀ ਲੈਣ ਵੀ ਜਾਂਦੇ ਆ ਮਿੱਤਰੋ ਜਰਸੀ ਦਾ 15-16 ਹਜ਼ਾਰ ਦੀ ਆਪਾਂ ਵੱਛੀ ਉਹੀ ਲੈਂਦੇ ਆ, ਤੇ ਵੱਛੀ ਨੂੰ ਆ ਕੇ ਸਾਂਭਣਾ ਪੈਂਦਾ, ਪੱਠੇ ਪਾਉਣੇ ਪੈਂਦੇ ਆ, ਪਰ ਇਹਦੇ ਥੱਲੇ 7-8 ਕਿਲੋ ਦੁੱਧ ਤਾਂ ਤਿਆਰ ਆ ਇਸ ਟਾਈਮ ਮਿੱਤਰੋ। ਔਰ ਹੀਟ ਦੇ ਟੀਕਾ ਭਰਾਤਾ ਵੀਰੇ?
ਹਾਂ ਠੀਕ ਹੈ, ਇੱਕ ਭਰਾਤਾ, ਇੱਕ ਸ਼ਾਮ ਨੂੰ ਭਰਾਉਣਾ।
ਠੀਕ ਆ ਬਾਈ ਜੀ, ਓਕੇ। ਅੱਛਾ ਜੱਗੇ ਬਾਈ, ਨੰਬਰ 94638 95917, 9463895917 ਬਾਈ ਦਾ ਫੋਨ ਨੰਬਰ ਆ। ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ। ਚਾਰ ਜਾਨਵਰ ਬਾਈ ਦੇ ਦਿਖਾਤੇ ਆ, ਚਾਰਾਂ ਜਾਨਵਰਾਂ ਦੀ ਡਿਟੇਲ ਲੈਤੀ ਆ, ਸਾਰੀ ਗੱਲਬਾਤ ਨੰਬਰ ਵੀਡੀਓ ਦੇ ਵਿੱਚ ਕਹੀ ਹੋਈ, ਡਿਟੇਲ ਫੁੱਲ ਆ। ਬਾਕੀ ਜਿਹੜਾ ਜਾਨਵਰ ਜੱਚ ਜੂਗਾ ਗੱਲਬਾਤ ਤੁਸੀਂ ਕਰ ਲਿਓ, ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਪਿੰਡ ਮਿਸ਼ਰੀ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਆ ਮਿੱਤਰੋ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ, ਜਲਦ ਮਿਲਦੇ ਆ ਕਿਸੇ ਨਵੇਂ ਵਿਸ਼ੇ ਦੇ ਨਾਲ।